ਸਤਿ ਸ੍ਰੀ ਅਕਾਲ ਦੋਸਤੋ। ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਗਲਤੀਆਂ ਕਰਦਾ ਹੈ। ਗਲਤੀਆਂ ਕਰਨਾ ਕੋਈ ਬੁਰੀ ਗੱਲ ਨਹੀਂ ਹੈ, ਪਰ ਜਿਹੜਾ ਗਲਤੀਆਂ ਕਰਕੇ ਅੱਗੇ ਵੱਧਦਾ ਹੈ, ਸਫਲ ਇਨਸਾਨ ਉਹਨੂੰ ਹੀ ਕਿਹਾ ਜਾਂਦਾ ਹੈ। ਪਰ ਜਿਹੜਾ ਬੰਦਾ ਗਲਤੀਆਂ ਕਰਕੇ ਫਿਰ ਤੋਂ ਬਾਰ-ਬਾਰ ਉਹੀ ਗਲਤੀਆਂ ਨੂੰ ਦੁਹਰਾਉਂਦਾ ਹੈ, ਉਸ ਬੰਦੇ ਨੂੰ ਇੱਕ ਮੂਰਖ ਇਨਸਾਨ ਕਿਹਾ ਜਾਂਦਾ ਹੈ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਾਂਗਾ ਮੂਰਖ ਇਨਸਾਨਾਂ ਦੀਆਂ ਉਹ 7 ਨਿਸ਼ਾਨੀਆਂ ਜਿਹੜੀਆਂ ਤੁਹਾਡੇ ਅੰਦਰ ਨਹੀਂ ਹੋਣੀਆਂ ਚਾਹੀਦੀਆਂ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਵਾਲੀ ਹੈ। ਜੇਕਰ ਇਹਨਾਂ ਆਦਤਾਂ ਦੇ ਵਿੱਚੋਂ ਕੋਈ ਵੀ ਆਦਤ ਤੁਹਾਡੇ ਵਿੱਚ ਹੈ, ਤਾਂ ਤੁਸੀਂ ਸਮਾਂ ਰਹਿੰਦੇ ਇਸ ਆਦਤ ਨੂੰ ਸੁਧਾਰ ਲਵੋ। ਮੂਰਖ ਬੰਦੇ ਦੇ ਵਿੱਚ ਇੱਕ ਨਿਸ਼ਾਨੀ ਇਹ ਹੁੰਦੀ ਹੈ ਕਿ ਜਿਹੜਾ ਕਰਮ ਉਹੀ ਫਲ। ਤੁਸੀਂ ਵੀ ਕਦੀ ਸੁਣਿਆ ਹੋਵੇਗਾ ਕਿ ਇੱਕ ਬੰਦਾ ਇੱਕੋ ਕੰਮ ਨੂੰ ਕਈ ਵਾਰੀ ਕਰਦਾ ਹੈ, ਪਰ ਉਹਦੇ ਫਲ ਸਰੂਪ ਉਹਨੂੰ ਜਿਹੜਾ ਫਲ ਮਿਲਦਾ ਹੈ, ਅਲੱਗ-ਅਲੱਗ ਉਹ ਚਾਹੁੰਦਾ ਹੈ। ਜਿਵੇਂ ਇੱਕ ਬੰਦਾ ਜੇਕਰ ਅੰਬ ਦਾ ਪੌਦਾ ਲਾਵੇਗਾ ਤਾਂ ਉਹਨੂੰ ਅੰਬ ਹੀ ਮਿਲੇਗਾ। ਜੇਕਰ ਕੋਈ ਬੰਦਾ ਕਿੱਕਰ ਦਾ ਬੀਜ ਲਾਵੇਗਾ ਤਾਂ ਉਹਨੂੰ ਕੰਡੇ ਹੀ ਮਿਲਣਗੇ। ਪਰ ਇੱਕ ਮੂਰਖ ਬੰਦਾ ਇਹ ਸੋਚਦਾ ਹੈ ਕਿ ਜੇਕਰ ਉਹਨੇ ਕਿੱਕਰ ਦਾ ਪੌਦਾ ਲਾਇਆ ਹੈ ਤਾਂ ਉਹਨੂੰ ਅੰਬ ਮਿਲ ਜਾਣਗੇ। ਇੱਦਾਂ ਕਦੀ ਵੀ ਨਹੀਂ ਹੋ ਸਕਦਾ। ਇਸ ਲਈ ਤੁਸੀਂ ਹਮੇਸ਼ਾ ਹੀ ਆਪਣੇ ਮਨ ਦੇ ਵਿੱਚ ਇਹ ਰੱਖੋ ਕਿ ਤੁਸੀਂ ਜਿੱਦਾਂ ਦਾ ਐਕਸ਼ਨ ਲਵੋਗੇ, ਉੱਦਾਂ ਦਾ ਹੀ ਤੁਹਾਨੂੰ ਰਿਐਕਸ਼ਨ ਦੇਖਣ ਨੂੰ ਮਿਲੇਗਾ। ਜਿੱਦਾਂ ਦਾ ਤੁਸੀਂ ਕੰਮ ਕਰੋਗੇ, ਉੱਦਾਂ ਦਾ ਹੀ ਤੁਹਾਨੂੰ ਫਲ ਮਿਲੇਗਾ। ਇਸ ਲਈ ਤੁਸੀਂ ਕਦੀ ਵੀ ਆਪਣੇ ਕੰਮ ਤੋਂ ਜ਼ਿਆਦਾ ਰਿਜ਼ਲਟ ਲੱਭਣ ਦੀ ਕੋਸ਼ਿਸ਼ ਨਾ ਕਰੋ। ਇੱਕ ਪੰਜਾਬੀ ਦੀ ਕਹਾਵਤ ਹੈ ਕਿ ਜਿੰਨਾ ਗੁੜ ਪਾਵੋਗੇ, ਓਨਾ ਹੀ ਮਿੱਠਾ ਹੋਵੇਗਾ। ਜੇਕਰ ਤੁਸੀਂ ਇੱਕ ਸਮਝਦਾਰ ਇਨਸਾਨ ਹੋ ਤਾਂ ਤੁਸੀਂ ਇਹ ਸੋਚੋਗੇ ਕਿ ਮੈਂ ਜੋ ਕੰਮ ਕੀਤਾ ਹੈ, ਮੇਰੇ ਹਿਸਾਬ ਦੇ ਨਾਲ ਉਹਦਾ ਫਲ ਮੈਨੂੰ ਮਿਲ ਗਿਆ। ਤੇ ਇੱਕ ਮੂਰਖ ਇਨਸਾਨ ਇਹ ਨਹੀਂ ਸੋਚਦਾ। ਉਹ ਜਿੰਨਾ ਕੰਮ ਕਰਦਾ ਹੈ, ਉਹਦੇ ਤੋਂ 10 ਗੁਣਾ ਫਲ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਮੂਰਖ ਇਨਸਾਨ ਦੀ ਇੱਕ ਸਭ ਤੋਂ ਵੱਡੀ ਇਹ ਨਿਸ਼ਾਨੀ ਹੁੰਦੀ ਹੈ ਕਿ ਉਹ ਆਪਣੀ ਤਾਰੀਫ ਆਪਣੇ ਮੂੰਹੋਂ ਹੀ ਕਰਦਾ ਰਹਿੰਦਾ ਹੈ। ਕਈ ਵਾਰੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਇਹੋ ਜਿਹੇ ਕਈ ਬੰਦਿਆਂ ਨੂੰ ਵੇਖਿਆ ਹੋਵੇਗਾ, ਜਿਹੜੇ ਬੰਦੇ ਚਾਰ ਬੰਦਿਆਂ ਦੇ ਵਿੱਚ ਖਲੋ ਕੇ ਆਪਣੀ ਤਾਰੀਫ ਆਪੇ ਕਰੀ ਜਾਣਗੇ, ਆਪਣੀ ਤਾਰੀਫ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕਰਨਗੇ। ਦਰਅਸਲ ਉਹ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਉੱਦਾਂ ਦੇ ਬਿਲਕੁਲ ਨਹੀਂ ਹੁੰਦੇ। ਇਸ ਗੱਲ ਦਾ ਤੁਹਾਨੂੰ ਵੀ ਪਤਾ ਹੁੰਦਾ ਹੈ, ਪਰ ਇੱਕ ਸਫਲ ਤੇ ਕਾਮਯਾਬ ਇਨਸਾਨ ਕਦੀ ਵੀ ਆਪਣੀ ਤਾਰੀਫ ਖੁਦ ਨਹੀਂ ਕਰਦਾ। ਉਹ ਸਿਰਫ ਕਰਮ ਕਰਦਾ ਹੈ। ਕੰਮਾਂ ਤੋਂ ਹੀ ਲੋਕ ਉਹਨੂੰ ਜਾਣਨ ਲੱਗ ਪੈਂਦੇ ਨੇ, ਉਹਦੀ ਤਾਰੀਫ ਕਰਨ ਲੱਗ ਪੈਂਦੇ ਨੇ। ਉਹ ਖੁਦ ਆਪਣੀ ਤਾਰੀਫ ਨਹੀਂ ਕਰਦਾ। ਅਗਲੀ ਨਿਸ਼ਾਨੀ ਤੁਸੀਂ ਮੂਰਖ ਬੰਦੇ ਦੇ ਵਿੱਚ ਇਹ ਜ਼ਰੂਰ ਪਾਓਗੇ ਕਿ ਇੱਕ ਮੂਰਖ ਬੰਦਾ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਸਮਝਦਾਰ ਆਪਣੇ ਆਪ ਨੂੰ ਹੀ ਸਮਝਦਾ ਹੈ। ਇੱਕ ਮੂਰਖ ਬੰਦਾ ਇਹੀ ਸੋਚਦਾ ਹੈ ਕਿ ਉਹੀ ਸਭ ਤੋਂ ਜ਼ਿਆਦਾ ਸਮਝਦਾਰ ਹੈ। ਦੁਨੀਆ ਤੇ ਉਹਦੇ ਜੰਮਣ ਤੋਂ ਪਹਿਲਾਂ ਨਾ ਤੇ ਕੋਈ ਸਮਝਦਾਰ ਬੰਦਾ ਹੋਇਆ ਸੀ ਤੇ ਨਾ ਹੀ ਉਹਦੇ ਮਰਨ ਤੋਂ ਬਾਅਦ ਕੋਈ ਸਮਝਦਾਰ ਬੰਦਾ ਹੋਵੇਗਾ। ਉਹ ਆਪਣੇ ਆਪ ਨੂੰ ਹੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਸਮਝਦਾਰ ਸਮਝਦਾ ਹੈ। ਮੂਰਖ ਬੰਦੇ ਦੀ ਅਗਲੀ ਨਿਸ਼ਾਨੀ ਇਹ ਵੀ ਹੈ ਕਿ ਉਹ ਕਦੇ ਵੀ ਮਿਹਨਤ ਨਹੀਂ ਕਰੇਗਾ। ਉਹ ਹਮੇਸ਼ਾ ਹੀ ਕੰਮ ਕਰਨ ਦੀ ਬਜਾਏ ਗੱਲਾਂ ਕਰਨ ਦੇ ਵਿੱਚ ਆਪਣਾ ਟਾਈਮ ਬਿਤਾਵੇਗਾ। ਮੂਰਖ ਬੰਦਾ ਕਦੀ ਵੀ ਮਿਹਨਤ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ। ਉਹ ਹਮੇਸ਼ਾ ਹੀ ਇਹ ਸਮਝਦਾ ਹੈ ਕਿ ਮਿਹਨਤ ਕਰਨ ਵਾਲਾ ਬੰਦਾ ਕਦੀ ਵੀ ਕਾਮਯਾਬ ਨਹੀਂ ਹੋਵੇਗਾ ਤੇ ਇਹ ਖੁਦ ਗੱਲਾਂ ਮਾਰ ਕੇ ਕਾਮਯਾਬ ਬਣ ਜਾਵੇਗਾ। ਮੂਰਖ ਬੰਦੇ ਦੀ ਅਗਲੀ ਨਿਸ਼ਾਨੀ ਇਹ ਹੈ ਕਿ ਉਹਦੇ ਅੰਦਰ ਘਮੰਡ ਹੋਵੇਗਾ, ਉਹਦੇ ਅੰਦਰ ਈਗੋ ਹੋਵੇਗੀ, ਉਹਦੇ ਅੰਦਰ ਜੈਲਸੀ ਹੋਵੇਗੀ। ਮੂਰਖ ਬੰਦੇ ਦੀ ਅਗਲੀ ਨਿਸ਼ਾਨੀ ਇਹ ਹੁੰਦੀ ਹੈ ਕਿ ਕਦੀ ਵੀ ਉਹਨੂੰ ਆਪਣੀ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ।
ਚਾਹੇ ਕਈ ਵਾਰੀ ਤੁਸੀਂ ਵੇਖਿਆ ਵੀ ਹੋਵੇਗਾ ਕਿ ਗੱਲਾਂ-ਗੱਲਾਂ ਦੇ ਵਿੱਚ ਲੋਕ ਇਹੋ ਜਿਹੇ ਬੰਦਿਆਂ ਦੀ ਬੇਇੱਜ਼ਤੀ ਕਰਦੇ ਨੇ, ਪਰ ਉਹ ਬੰਦਾ ਇੰਨਾ ਮੂਰਖ ਹੁੰਦਾ ਹੈ ਕਿ ਉਹਨੂੰ ਕਦੇ ਵੀ ਆਪਣੀ ਜਿਹੜੀ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ। ਉਹ ਆਪਣੇ ਧਿਆਨ ਆਪਣੀਆਂ ਫਰਾਂ ਮਾਰਨ ਦੇ ਵਿੱਚ ਲੱਗਾ ਹੀ ਰਹਿੰਦਾ ਹੈ। ਉਹ ਮੂਰਖ ਬੰਦਾ ਉਸ ਜਗ੍ਹਾ ਤੇ ਭੱਜ ਕੇ ਜਾਵੇਗਾ ਜਿਸ ਜਗ੍ਹਾ ਤੇ ਉਹਦਾ ਫਾਇਦਾ ਹੁੰਦਾ ਹੋਵੇਗਾ। ਉਸ ਜਗ੍ਹਾ ਤੇ ਜਾ ਕੇ ਉਹਨੂੰ ਜੇਕਰ ਉਹਦੀ ਬੇਇੱਜ਼ਤੀ ਵੀ ਹੁੰਦੀ ਹੈ, ਪਰ ਉਹ ਆਪਣੀ ਬੇਇੱਜ਼ਤੀ ਮਹਿਸੂਸ ਨਹੀਂ ਕਰੇਗਾ, ਜੇਕਰ ਉਹਨੂੰ ਉਸ ਜਗ੍ਹਾ ਤੋਂ ਕੋਈ ਫਾਇਦਾ ਹੋਵੇਗਾ। ਅਗਲੀ ਨਿਸ਼ਾਨੀ ਸਿਰਫ ਮੂਰਖ ਬੰਦਿਆਂ ਦੇ ਵਿੱਚ ਨਹੀਂ ਹੁੰਦੀ, ਬਲਕਿ ਬਹੁਤ ਸਾਰੇ ਬੰਦਿਆਂ ਦੇ ਵਿੱਚ ਹੁੰਦੀ ਹੈ। ਇਹ ਨਿਸ਼ਾਨੀ ਹੈ ਕਿ ਬੇਫਾਲਤੂ ਦੀ ਸਲਾਹ ਦੇਣਾ। ਤੁਹਾਨੂੰ ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਸਲਾਹ ਇਸ ਦੁਨੀਆ ਦੇ ਉੱਤੇ ਬਹੁਤ ਹੀ ਮਹੱਤਵਪੂਰਨ ਹੈ, ਪਰ ਤੁਸੀਂ ਇਹ ਸਲਾਹ ਕਿਸੇ ਨੂੰ ਵੀ ਫ੍ਰੀ ਦੇ ਵਿੱਚ ਨਹੀਂ ਦੇਣੀ। ਕਈ ਵਾਰੀ ਇੱਕ ਚੰਗੇ ਬੰਦੇ ਕੋਲੋਂ ਚੰਗੀ ਸਲਾਹ ਮਿਲ ਜਾਵੇ ਤਾਂ ਤੁਹਾਡੀ ਜ਼ਿੰਦਗੀ ਸੰਵਰ ਸਕਦੀ ਹੈ, ਪਰ ਇੱਕ ਮੂਰਖ ਬੰਦੇ ਕੋਲੋਂ ਕਈ ਵਾਰੀ ਇਹੋ ਜਿਹੀ ਸਲਾਹ ਮਿਲ ਜਾਵੇ ਤੇ ਉਹਦੇ ਤੇ ਜੇਕਰ ਤੁਸੀਂ ਅਮਲ ਵੀ ਕਰ ਲਵੋ ਤਾਂ ਤੁਹਾਡੀ ਪੂਰੀ ਜ਼ਿੰਦਗੀ ਖਰਾਬ ਵੀ ਹੋ ਸਕਦੀ ਹੈ। ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਕਈ ਬੰਦੇ ਦੇਖੇ ਹੋਣਗੇ ਜਿਹੜੇ ਤੁਹਾਨੂੰ ਬੇਫਾਲਤੂ ਦੀਆਂ ਸਲਾਹਾਂ ਦਿੰਦੇ ਹੋਣਗੇ। ਭਾਵੇਂ ਉਹਨਾਂ ਨੂੰ ਤੁਹਾਡੇ ਫੀਲਡ ਦੇ ਵਿੱਚ ਕੋਈ ਵੀ ਤਜਰਬਾ, ਕੋਈ ਵੀ ਨੌਲੇਜ ਨਾ ਹੋਵੇ, ਫਿਰ ਵੀ ਉਹ ਤੁਹਾਨੂੰ ਕੋਈ ਨਾ ਕੋਈ ਸਲਾਹ ਦੇ ਕੇ ਹੀ ਜਾਣਗੇ। ਹੁਣ ਤੁਸੀਂ ਵੀ ਬੈਠ ਕੇ ਇਹ ਸੋਚੋ ਕਿ ਇਹਨਾਂ ਨਿਸ਼ਾਨੀਆਂ ਦੇ ਵਿੱਚੋਂ ਕੋਈ ਨਿਸ਼ਾਨੀ ਤੁਹਾਡੇ ਅੰਦਰ ਹੈ ਤਾਂ ਨਹੀਂ। ਜੇਕਰ ਕੋਈ ਇਹੋ ਜਿਹੀ ਨਿਸ਼ਾਨੀ ਲੱਗਦੀ ਹੈ ਤਾਂ ਉਹਨੂੰ ਅੱਜ ਹੀ ਤੁਸੀਂ ਬਦਲ ਦਵੋ, ਕਿਉਂਕਿ ਤੁਹਾਡੀ ਸਫਲਤਾ ਦੇ ਵਿੱਚ ਇਹ ਨਿਸ਼ਾਨੀ ਸਭ ਤੋਂ ਵੱਡੀ ਰੁਕਾਵਟ ਹੈ। ਤੇ ਇਹ ਵੀਡੀਓ ਉਸ ਬੰਦੇ ਤੱਕ ਜ਼ਰੂਰ ਪਹੁੰਚਾਓ ਜਿਹਨੂੰ ਤੁਹਾਨੂੰ ਲੱਗਦਾ ਹੈ ਕਿ ਇਸ ਬੰਦੇ ਦੇ ਵਿੱਚ ਇਹ ਸਾਰੀਆਂ ਨਿਸ਼ਾਨੀਆਂ ਨੇ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।